ਹੁਣ ਜਦੋਂ ਲੌਂਗੋਵਾਲ ਦੀ ਬਰਸੀ ਮਨਾਈ ਗਈ ਹੈ, ਇਹਦੇ ਉੱਤੇ ਵੀ ਜੁਝਾਰੂ ਸਿੰਘਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਇਸ ਗੱਦਾਰ ਦੀ ਬਰਸੀ ਮਨਾਉਣ ਦੇ ਨਾਲੋਂ ਚੰਗਾ ਸੀ ਉਹਨਾਂ ਸ਼ਹੀਦ ਸਿੰਘਾਂ ਦੀ ਬਰਸੀ ਮਨਾਈ ਜਾਂਦੀ ਜਿਹੜੇ ਸਿੰਘਾਂ ਨੇ ਇਸ ਨੂੰ ਸਜ਼ਾ ਦਿੱਤੀ ਹੈ। ਕਿਉਂਕਿ ਦੋਸਤੋ, ਲੌਂਗੋਵਾਲ ਤੇ ਰਜੀਵ ਸਮਝੌਤਾ ਜਿਹੜਾ 1985 ਦੇ ਵਿੱਚ ਹੋਇਆ ਸੀ ਅਟੈਕ ਤੋਂ ਬਾਅਦ, ਉਹ ਸਿੱਖ ਕੌਮ ਨੇ ਪ੍ਰਵਾਨ ਨਹੀਂ ਸੀ ਕੀਤਾ। ਇਹ ਲੌਂਗੋਵਾਲ ਸਮਝੌਤਾ ਤਾਂ ਦਿੱਲੀ ਜਾ ਕੇ ਕਰਿਆ ਸੀਗਾ, ਨਾ ਹੀ ਇਹਨੇ ਨਾਲ ਕੋਈ ਲੀਡਰ ਲਿਆ ਸੀ ਵੱਡਾ, ਆਪ ਹੀ ਜਾ ਕੇ ਰਜੀਵ ਨਾਲ ਸਮਝੌਤਾ ਕਰਿਆ ਆ। ਅਰਜਨ ਸਿੰਘ ਉਦੋਂ ਗਵਰਨਰ ਸੀ ਪੰਜਾਬ ਦਾ ਲਾਇਆ ਹੋਇਆ। ਤੇ ਦੋਸਤੋ, ਪਰ ਇਹਨੂੰ ਆਉਂਦੇ ਨੂੰ ਹੀ ਖਾੜਕੂ ਸਿੰਘਾਂ ਨੇ ਸਜ਼ਾ ਦੇਤੀ ਸੀ, ਭਾਵ ਇਹਦੇ ਗੋਲੀਆਂ ਮਾਰ ਕੇ ਇਹਦੀ ਜਾਨ ਲੈ ਲਈ ਸੀ, ਕਿਉਂਕਿ ਇੱਕ ਪਾਸੇ ਅਕਾਲ ਤਖਤ ਢਹਿ ਢੇਰੀ ਕੀਤਾ ਪਿਆ ਸੀ ਦਿੱਲੀ ਸਰਕਾਰ ਨੇ ਤੇ ਦੂਜੇ ਪਾਸੇ ਇਹ ਸਮਝੌਤੇ ਕਰਦਾ ਫਿਰਦਾ ਸੀ। ਹੁਣ ਬੀਬੀ ਸਤਵੰਤ ਕੌਰ ਜੀ ਨੂੰ ਵੀ ਸਾਰੇ ਜੁਝਾਰੂ ਸਿੰਘਾਂ ਦਾ ਜਿਹੜਾ ਪ੍ਰੈਸ਼ਰ ਹੈ ਉਹ ਬੀਬੀ ਦੇ ਉੱਤੇ ਪੈਣਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਨਿਖੇੜਾ ਗੱਲ ਦਾ ਕਰਨਾ ਪੈਣਾ ਹੈ। ਇੱਕ ਮੈਂ ਗੱਲ ਕਹਿ ਦਿਆਂ ਕਿ ਪਹਿਲਾਂ ਦੂਜੇ ਅਕਾਲੀ ਦਲ ਧੜੇ ਲੌਂਗੋਵਾਲ ਦੀ ਬਰਸੀ ਮਨਾਉਂਦੇ ਸੀ ਤੇ ਜਿਹੜੇ ਜੁਝਾਰੂ ਸਿੰਘ ਆ ਉਹਨਾਂ ਨੂੰ ਗੱਦਾਰ ਕਹਿੰਦੇ ਸੀ, ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਅਕਾਲੀ ਦਲ ਦਾ ਪ੍ਰਧਾਨ ਬਣਿਆ ਹੈ, ਇਹਦਾ ਮਤਲਬ ਉਹਨਾਂ ਦੀ ਸੋਚ ਵੀ ਹਰਚੰਦ ਸਿੰਘ ਲੌਂਗੋਵਾਲ ਦੀ ਸੋਚ ਦੇ ਨਾਲ ਬਿਲਕੁਲ ਮੈਚ ਕਰ ਗਈ। ਨਹੀਂ ਤਾਂ ਦੋਸਤੋ, ਉਹ ਬਰਸੀ ਨਾ ਮਨਾਉਂਦੇ। ਉਹਨਾਂ ਨੇ ਅਮਰ ਸ਼ਹੀਦ ਲਿਖਿਆ, ਜਿਹੜੇ ਬੈਨਰ ਛਪਾਏ ਆ, ਪੋਸਟਰ ਬਣਵਾਏ ਆ ਨਾ, ਉਹਨਾਂ ਦੇ ਉੱਤੇ ਅਮਰ ਸ਼ਹੀਦ ਹਰਚੰਦ ਸਿੰਘ ਲੌਂਗੋਵਾਲ ਤੇ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੇ ਸੰਬੋਧਨ ਵੀ ਕੀਤਾ ਕਿ ਅਮਰ ਸ਼ਹੀਦ ਕਹਿ ਕੇ ਦੋਸਤੋ। ਇਸ ਲਈ ਫਿਰ ਜਿਹੜੇ ਖਾੜਕੂ ਸਿੰਘ ਸੀ ਉਹ ਕਾਤਲ ਬਣ ਗਏ, ਉਹ ਮਾੜੇ ਹੋ ਗਏ। ਇੱਕ ਤਾਂ ਇਹ ਗੱਲ ਹੈ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਜਦੋਂ ਬੀਬੀ ਸਤਵੰਤ ਕੌਰ ਜੀ ਪ੍ਰਧਾਨ ਬਣਾਏ ਹੈ, ਕਈ ਦਿਨ ਬੜੀ ਜੱਦੋ-ਜਹਿਦ ਜਿਹੀ ਚੱਲਦੀ ਰਹੀ। ਕੁਝ ਬੰਦੇ ਉਹਨੂੰ ਬਣਾਉਣ ਦੇ ਵਿੱਚ ਸੀਗੇ ਪ੍ਰਧਾਨ ਤੇ ਕੁਝ ਬੰਦੇ ਜਿਹੜੇ ਲੀਡਰ ਹੈ ਪ੍ਰੇਮ ਸਿੰਘ ਚੰਦੂਮਾਜਰੇ ਵਰਗੇ, ਉਹ ਕਹਿੰਦੇ ਸੀ ਕਿ ਜੇਕਰ ਬੀਬੀ ਸਤਵੰਤ ਕੌਰ ਨੂੰ ਬਣਾਉਣੇ ਆ ਤੇ ਦਿੱਲੀ ਨੇ ਆਪਣੇ ਨਾਲ ਗੱਲ ਨਹੀਂ ਕਰਨੀ।
ਦਿੱਲੀ ਨੇ ਆਪਣੇ ਨਾਲ ਚੋਣਾਂ ਦੇ ਵਾਸਤੇ ਸਮਝੌਤਾ ਨਹੀਂ ਕਰਨਾ, ਉਹ ਕਿਤੇ ਸੁਖਬੀਰ ਬਾਦਲ ਨਾਲ ਨਾ ਸਮਝੌਤਾ ਕਰ ਜੇ ਅਮਿਤ ਸ਼ਾਹ, ਕਿਉਂਕਿ ਬੀਬੀ ਸਤਵੰਤ ਕੌਰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਪੁੱਤਰੀ ਹੈ ਤੇ ਸੈਂਟਰ ਵਾਲੇ, ਦਿੱਲੀ ਵਾਲੇ ਉਹਨਾਂ ਨੂੰ ਖਾੜਕੂ ਕਹਿੰਦੇ ਐ, ਕਿਤੇ ਉਹ ਬੀਬੀ ਦਾ ਬਹਾਨਾ ਨਾ ਬਣਾ ਲੈਣ। ਇਸ ਲਈ ਦੋਸਤੋ ਬੀਬੀ ਨੂੰ ਪ੍ਰਧਾਨ ਨਹੀਂ ਬਣਾਇਆ ਗਿਆ, ਜਿਹੜੀ ਅਸਲ ਗੱਲ ਹੈ। ਆਖਣ ਨੂੰ ਭਾਵੇਂ ਇਹ ਜੋ ਮਰਜ਼ੀ ਆਖੀ ਜਾਣ। ਤੇ ਕਿਉਂਕਿ ਜਿਹੜਾ ਇਹ ਅਕਾਲੀ ਦਲ ਹੈ, ਇਹ ਬਣਾਇਆ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਰੋਕਣ ਵਾਸਤੇ। ਜਿਹੜੇ ਜੁਝਾਰੂ ਸਿੰਘ ਹੈ ਉਹ ਦੋਸਤੋ, ਜਿਹੜੀ ਸਪੇਸ ਹੈ ਨਾ ਰਾਜਨੀਤੀ ਦੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਨਾਲ ਭਰ ਗਈ ਸੀ। ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਨਿਸ਼ਾਨਾ ਹੈ ਸਿੱਖ ਰਾਜ ਦਾ, ਉਹ ਤੁਹਾਨੂੰ ਸਾਰੀ ਸਿੱਖ ਕੌਮ ਨੂੰ ਪਤਾ ਹੀ ਹੈ। ਉਹਦਾ ਨਿਸ਼ਾਨਾ ਬਿਲਕੁਲ ਸਪਸ਼ਟ ਸੀਗਾ। ਤੇ ਜਿਹੜੀ ਦਿੱਲੀ ਹੈ, ਉਹਦੇ ਨਿਸ਼ਾਨੇ ਤੋਂ, ਅੰਮ੍ਰਿਤਪਾਲ ਦੇ ਤੋਂ ਸਾਰੇ ਡਰਦੇ ਸੀ। ਇਸ ਲਈ ਉਹਨਾਂ ਨੇ ਇਹ ਸਾਰਾ ਮੂਹੜਾ ਬੰਨ੍ਹਣਾ ਸ਼ੁਰੂ ਕਰਤਾ ਸੀ ਕਿ ਇਸ ਬੰਦੇ ਨੂੰ ਕਿਵੇਂ ਰੋਕੀਏ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਹੈ ਨਾ, ਦੋ ਵੱਡੀਆਂ ਸੀਟਾਂ ਲੈ ਗਏ ਉਹ। ਇੱਕ ਤੇ ਉਹਨਾਂ ਨੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਹੀ ਜਿੱਤ ਗਿਆ, ਤੇ ਜਿਹੜੀ ਦੂਜੀ ਸੀਟ ਹੈ ਵੱਡੀ, ਉਹ ਫਰੀਦਕੋਟ ਤੋਂ ਸਰਬਜੀਤ ਸਿੰਘ ਜਿੱਤ ਗਿਆ। ਇਸ ਲਈ ਦੋ ਸੀਟਾਂ ਐਮਪੀ ਦੀਆਂ ਜਿੱਤ ਜਾਣੀਆਂ ਤੇ ਭਾਵ ਸਿੱਧਾ ਹੀ 20-25 ਐਮਐਲਏ ਉਹਨਾਂ ਦੇ ਜਿੱਤੇ ਪਏ ਐ। 20-25 ਐਮਐਲਏ ਇਹਨਾਂ ਦੋ ਸੀਟਾਂ ਤੋਂ ਹੀ ਬਣ ਜਾਣਗੇ, ਕਿਉਂਕਿ ਇੱਕ ਐਮਪੀ ਦੀ ਸੀਟ ਦੇ ਵਿੱਚ ਘੱਟੋ ਘੱਟ 8-10 ਐਮਐਲਏ ਆ ਜਾਂਦੇ ਆ। ਜੇ ਦੋ ਸੀਟਾਂ ਲਾਈਏ ਆਪਾਂ, 20 ਐਮਐਲਏ ਹੋ ਗਏ ਦੋਸਤੋ। ਤੇ ਜਿਹਦੇ ਕੋਲੇ ਅੱਜ 20 ਐਮਐਲਏ ਆ, ਉਹ ਤੇ ਤਕੜੀ ਪਾਰਟੀ ਹੈ। ਇਸ ਲਈ ਭਾਈ ਅੰਮ੍ਰਿਤਪਾਲ ਨੂੰ ਰੋਕਣ ਵਾਸਤੇ ਦਿੱਲੀ ਨੇ ਸਾਰਿਆਂ ਨੇ ਰਲ ਮਿਲ ਕਰਕੇ ਇਸ ਅਕਾਲੀ ਦਲ ਨੂੰ ਹੋਂਦ ਦੇ ਵਿੱਚ ਲਿਆਂਦਾ। ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਕੇ ਪਿੱਛੇ ਹਟ ਕੇ ਬਹਿ ਜਾਂਦਾ, ਪ੍ਰਧਾਨ ਕਿਸੇ ਨੂੰ ਹੋਰ ਲਾ ਦਿੰਦਾ, ਸਾਲ ਸੀ ਮਹੀਨੇ ਜਾਂ 2 ਸਾਲ, ਜਿੰਨਾ ਚਿਰ 2027 ਦੀਆਂ ਚੋਣਾਂ ਨਹੀਂ ਸੀ ਆਉਂਦੀਆਂ, ਓਨਾ ਚਿਰ ਪ੍ਰਧਾਨ ਕਿਸੇ ਨੂੰ ਹੋਰ ਲਾਈ ਰੱਖਦਾ। ਤੇ ਦੋਸਤੋ, ਅਕਾਲੀ ਦਲ ਇੱਕੋ ਹੀ ਬਚ ਜਾਂਦਾ, ਨਾ ਤੇ ਦੋ ਬਣਦੇ ਸੀ, ਨਾਲੇ ਟੁੱਟਦਾ ਨਹੀਂ ਸੀ, ਨਾਲੇ ਇਸੇ ਨੂੰ ਹੀ ਆ ਕੇ 27 ਚ ਲੋਕ ਉਹੀ ਅਕਾਲੀ ਦਲ ਵਾਲੇ ਪ੍ਰਧਾਨ ਮੰਨ ਲੈਂਦੇ। ਪਰ ਉਹਨੇ ਵੀ ਆਪਦੇ ਪੈਰ ਕੁਹਾੜੇ ਹੀ ਮਾਰੇ। ਪੰਜ ਮੈਂਬਰੀ ਕਮੇਟੀ ਜਿਹੜੀ ਬਣੀ ਸੀ, ਅਕਾਲ ਤਖਤ ਤੋਂ, ਉਸ ਕਮੇਟੀ ਨੂੰ ਪਰਚੀਆਂ ਛਪਾ ਕੇ ਦੇ ਦਿੰਦਾ ਸੁਖਬੀਰ ਬਾਦਲ, ਫਿਰ ਵੀ ਕੁਝ ਨਹੀਂ ਸੀ ਵਿਗੜਦਾ, ਕਿਉਂਕਿ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ, ਉਹ ਸਾਰੇ ਸੁਖਬੀਰ ਬਾਦਲ ਦੇ ਬੰਦੇ ਬੈਠੇ ਸੀ। ਇਸ ਲਈ ਜਿੰਨੇ ਡੈਲੀਗੇਟ ਬਣਨੇ ਸੀ, ਉਹਨਾਂ ਨੇ ਸੁਖਬੀਰ ਨੂੰ ਹੀ ਚੁਣ ਲੈਣਾ ਸੀ ਤੇ ਰੌਲਾ ਹੀ ਨਹੀਂ ਸੀ ਪੈਂਦਾ। ਪਰ ਉਹਦੇ ਜਿਹੜੇ ਸਲਾਹਕਾਰ ਹੈ, ਪਤਾ ਨਹੀਂ ਉਹਨਾਂ ਨੇ ਕਿਹੋ ਜਿਹੀ ਸਲਾਹ ਦਿੱਤੀ ਕਿ ਉਹਨਾਂ ਨੇ ਉਸ ਕਮੇਟੀ ਨੂੰ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਜਵਾਬ ਹੀ ਦੇ ਦਿੱਤਾ। ਇਸ ਲਈ ਦੋਸਤੋ, ਇੱਕ ਤਾਂ ਇਹ ਗੱਲ ਹੈ। ਇੱਕ ਜਿਹੜੀ ਮੈਂ ਅੱਜ ਗੱਲ ਕਰਨੀ ਹੈ ਕਿ ਬੀਬੀ ਅੰਮ੍ਰਿਤ ਕੌਰ, ਇਹ ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਜਿਹਨੇ ਇੰਦਰਾ ਗਾਂਧੀ ਦਾ ਸੋਧਾ ਲਾਇਆ, ਉਹਦੀ ਪੁੱਤਰੀ ਹੈ ਬੀਬੀ ਅੰਮ੍ਰਿਤਪਾਲ ਕੌਰ ਮਲੋਆ। ਦੋਸਤੋ, ਇਸ ਪਰਿਵਾਰ ਦੇ ਵਿੱਚੋਂ ਨਾ ਪਹਿਲਾਂ ਤਿੰਨ ਐਮਪੀ ਬਣ ਚੁੱਕੇ ਹੈ। ਕਈ ਸਾਡੇ ਵੀਰਾਂ ਨੂੰ ਪਤਾ ਨਹੀਂ ਹੁੰਦਾ, ਮੈਂ ਦੱਸ ਦਿਆਂ। ਪਰਿਵਾਰ ਦੀ ਕੁਰਬਾਨੀ ਵੀ ਬੜੀ ਵੱਡੀ ਹੈ ਤੇ ਪਰ ਸੰਗਤਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਸਭ ਤੋਂ ਪਹਿਲਾਂ ਭਾਈ ਬੇਅੰਤ ਸਿੰਘ ਦਾ ਪਿਤਾ, ਦੋਸਤੋ, ਸਭ ਤੋਂ ਪਹਿਲਾਂ ਉਹਨਾਂ ਦਾ ਪਿਤਾ ਤੇ ਉਹਨਾਂ ਦੇ ਘਰ ਵਾਲੀ, ਦੋਸਤੋ, ਇੱਕੋ ਹੀ ਇਲੈਕਸ਼ਨ ਦੇ ਵਿੱਚ 1999 ਦੇ ਵਿੱਚ ਜਿਹੜੀ ਐਮਪੀਆਂ ਦੀ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਲੋਕਾਂ ਨੇ ਬਠਿੰਡਾ ਸੀਟ ਤੋਂ ਬੇਅੰਤ ਸਿੰਘ ਦਾ ਪਿਤਾ ਬਾਪੂ ਸੁੱਚਾ ਸਿੰਘ ਮਲੋਆ, ਜਿਨ੍ਹਾਂ ਦਾ ਉੱਡਦਾ ਬਾਜ ਨਿਸ਼ਾਨ ਸੀ, ਉਦੋਂ ਛੋਟੇ ਛੋਟੇ ਹੁੰਦੇ ਸੀ, ਉਦੋਂ ਬੜੀ ਚੜ੍ਹਾਈ ਸੀ ਉਹਨਾਂ ਦੀ, ਬਠਿੰਡਾ ਤੋਂ ਉਹ ਜਿੱਤੇ ਬਜ਼ੁਰਗ ਤੇ ਰੋਪੜ ਸੀਟ ਤੋਂ ਜਿੱਤੀ ਬੇਅੰਤ ਸਿੰਘ ਦੇ ਘਰ ਵਾਲੀ ਬੀਬੀ ਬਿਮਲ ਕੌਰ ਖਾਲਸਾ। ਦੋਸਤੋ, ਦੋ ਐਮਪੀ 1999 ਇੱਕੋ ਹੀ ਇਲੈਕਸ਼ਨ ਦੇ ਵਿੱਚ, ਉਧਰ ਬੀਬੀ ਬਿਮਲ ਕੌਰ ਐਮਪੀ ਜਿੱਤ ਗਈ, ਉਧਰ ਉਹਨਾਂ ਦਾ ਪਿਤਾ ਜਿੱਤ ਗਿਆ ਬੇਅੰਤ ਦਾ, ਸੱਸ ਸਹੁਰਾ ਦੋਨੇ ਐਮਪੀ ਬਣ ਗਏ। ਤੇ ਤੀਜਾ ਐਮਪੀ ਭਾਈ ਸਰਬਜੀਤ ਸਿੰਘ ਫਰੀਦਕੋਟ ਤੋਂ, ਜਿਹੜਾ ਹੁਣ ਚੱਲ ਰਿਹਾ ਹੈ ਦੋਸਤੋ। ਤੇ ਹੁਣ ਭਾਈ ਸਰਬਜੀਤ ਦੀ ਭੈਣ ਅੰਮ੍ਰਿਤ ਕੌਰ, ਦੋਸਤੋ, ਭਾਵੇਂ ਡੇਢ ਕੁ ਸਾਲ ਹੀ ਰਹਿ ਗਿਆ, 2 ਕੁ ਸਾਲ ਐਮਐਲਏ ਦੀ ਇਲੈਕਸ਼ਨ ਹੈ, ਹੋ ਸਕਦਾ ਲੋਕ ਬੀਬੀ ਅੰਮ੍ਰਿਤ ਕੌਰ ਨੂੰ ਵੀ ਤਰਨ ਤਾਰਨ ਸੀਟ ਤੋਂ ਜਿਤਾ ਦੇਣ, ਕਿਉਂਕਿ ਇੱਕ ਬੀਬੀ ਨੇ ਸਿਆਣਾ ਕੰਮ ਕੀਤਾ, ਉਹ ਆਜ਼ਾਦ ਲੜ ਰਹੀ ਹੈ, ਕਿਸੇ ਵੀ ਪਾਰਟੀ ਵੱਲੋਂ ਉਹ ਖੜ੍ਹੀ ਨਹੀਂ ਹੋਈ, ਨਾ ਤੇ ਸਿਮਰਨਜੀਤ ਮਾਨ ਦੀ ਪਾਰਟੀ ਵੱਲੋਂ ਖੜ੍ਹੀ ਹੋਈ ਹੈ ਬੀਬੀ ਅੰਮ੍ਰਿਤ ਕੌਰ, ਨਾ ਭਾਈ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ, ਉਹਨੇ ਆਜ਼ਾਦ ਕਾਗਜ਼ ਭਰਤੇ ਹੈ। ਹੁਣ ਜਿੰਨੀਆਂ ਜਥੇਬੰਦੀਆਂ ਪੰਥਕ ਹੈ, ਉਹ ਫਸ ਗਈਆਂ ਕਸੂਤੀਆਂ।
ਕਿਉਂਕਿ ਅਮਰ ਸ਼ਹੀਦ ਦੀ ਪੁੱਤਰੀ ਹੈ, ਨਾ ਭੱਜ ਸਕਦੇ ਹੈ। ਹੁਣ ਸਿਮਰਜੀਤ ਮਾਨ ਨੂੰ ਵੀ ਸਮਰਥਨ ਦੇਣਾ ਪਊਗਾ, ਅੰਮ੍ਰਿਤਪਾਲ ਨੂੰ ਵੀ ਸਮਰਥਨ ਦੇਣਾ ਪਊ। ਸਾਰੀ ਸਿੱਖ ਕੌਮ ਉਸ ਲੜਕੀ ਨੂੰ ਸਮਰਥਨ ਦੇ ਦੇ, ਉਹਨੂੰ ਆਪਣੀ ਪੁੱਤਰੀ ਤੇ ਭੈਣ ਸਮਝਦੇ ਹੋਏ, ਭਾਈ ਬੇਅੰਤ ਸਿੰਘ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਉਸ ਬੱਚੀ ਨੂੰ 1.5-2 ਸਾਲ MLA ਬਣਾ ਦੇਣ। ਤੇ ਦੋਸਤੋ, ਅੱਗੇ ਉਹਦੀ ਪੈਨਸ਼ਨ ਲੱਗ ਜੂਗੀ ਬੱਚੀ ਦੀ ਸਾਰੀ ਉਮਰ ਵਾਸਤੇ ਤੇ ਮੌਜ ਮਾਰਨਗੇ। ਇਸ ਲਈ ਦੋਸਤੋ, ਕਰਨਾ ਕਰਾਉਣਾ ਤਾਂ ਪੰਥ ਦਾ ਕੀ ਹੈ, ਮੈਂ ਨਹੀਂ ਦਾਅਵਾ ਕਰਦਾ ਕਿ ਉਹ ਬਹੁਤ ਕੁਝ ਸਵਾਰ ਦੇਣਗੇ, ਕਿਉਂਕਿ ਸਰਬਜੀਤ ਫਰੀਦਕੋਟ ਤੋਂ ਬਣਾਇਆ ਹੀ ਹੈ। ਸਰਬਜੀਤ ਨੇ ਕੱਖ ਨਹੀਂ ਕੀਤਾ, ਨਾ ਹੀ ਉਹ ਵਿਚਾਰਾ ਕਰ ਸਕਦਾ ਹੈ, ਕਿਉਂਕਿ ਨਾ ਹੀ ਤੇ ਉਹ ਤੇਜ਼ ਬੁਲਾਰਾ ਹੈ ਤੇ ਨਾ ਹੀ ਉਹਦੇ ਕੋਲੇ ਕੋਈ ਹਿੰਮਤ ਹੈ। ਬਸ MP ਉਹ ਆਪਣੇ ਪਿਓ ਦੀ ਸ਼ਹੀਦੀ ਦੀਆਂ ਜਿਹੜੀਆਂ ਕੁਰਬਾਨੀ ਉਹਦੇ ਪਿਓ ਨੇ, ਬੇਅੰਤ ਨੇ ਕੀਤੀ ਹੈ, ਉਹਦੀਆਂ ਦੋਸਤੋ ਉਹ ਖਾ ਰਹੇ ਹੈ। ਠੀਕ ਹੈ, ਦੇਖਦੇ ਹਾਂ ਬੀਬੀ ਅੰਮ੍ਰਿਤਪਾਲ ਕੌਰ ਤਰਨ ਤਾਰਨ ਸੀਟ ਤੋਂ ਉੱਠ ਖੜੇ ਆ। ਪਹਿਲਾਂ ਬੀਬੀ ਖਾਲੜਾ ਦਾ ਨਾਂ ਚੱਲਦਾ ਸੀ, ਉਹਨਾਂ ਨੇ ਜਵਾਬ ਦਿੱਤਾ। ਇੱਕ ਤੇ ਦੋਸਤੋ ਇਹ ਗੱਲ ਹੈ, ਬੀਬੀ ਸਤਵੰਤ ਕੌਰ ਮੈਂ ਤੁਹਾਨੂੰ ਅੱਜ ਦੱਸ ਦਿੱਤਾ, ਮਹੀਨਾ ਰਹਿ ਜਾਣ, 10 ਦਿਨ ਰਹਿ ਜਾਣ, ਉਹ ਹਰਪ੍ਰੀਤ ਦਾ ਜਿਹੜੇ ਅਕਾਲੀ ਦਲ ਦਾ ਪ੍ਰਧਾਨ ਹੈ ਉਹਦੇ ਚੋਂ ਬਾਹਰ ਆਉਣਗੇ, ਕਿਉਂਕਿ ਉਹਨਾਂ ਨੂੰ ਰਾਹ ਹੀ ਨਹੀਂ ਬਚਿਆ। ਇਹ ਹਰਚੰਦ ਸਿੰਘ ਲੌਂਗੋਵਾਲ ਦੀ ਸੋਚ ਤੇ ਚੱਲ ਪਏ ਗਿਆਨੀ ਜੀ ਹੋਰੇ ਤੇ ਸਾਰੀ ਪਾਰਟੀ, ਤੇ ਬੀਬਾ ਜੀ ਦਾ ਰਸਤਾ ਹੈ ਜਿਹੜਾ ਉਹ ਜੁਝਾਰੂ ਸਿੰਘਾਂ ਵਾਲਾ ਹੈ, ਉਹ ਵੱਖਰਾ ਹੈ। ਇਸ ਲਈ ਉਹ ਇਸ ਪਾਰਟੀ ਦੇ ਵਿੱਚੋਂ ਬਾਹਰ ਨਿਕਲਣਗੇ। ਤੇ ਦੂਜੀ ਬੀਬੀ ਅੰਮ੍ਰਿਤਪਾਲ ਕੌਰ, ਦੇਖਦੇ ਹਾਂ ਬੀਬੀ ਅੰਮ੍ਰਿਤ ਕੌਰ ਤਰਨ ਤਾਰਨ ਦੀ ਸੀਟ ਤੋਂ ਕਿੰਨਾ ਕੁ ਜਥੇਬੰਦੀਆਂ ਦੋਸਤੋ ਉਹਦਾ ਸਮਰਥਨ ਕਰਦੀਆਂ। ਤੀਜੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਹੈ ਤੇ ਫਰਵਰੀ ਤੱਕ ਉਹਨਾਂ ਦੀ ਅੱਗੇ NSA ਤੀਜੇ ਸਾਲ ਦੀ ਪੂਰੀ ਹੋਣੀ ਹੈ, ਤੇ ਜਦੋਂ ਉਹ ਬਾਹਰ ਆਉਣਗੇ ਤੇ ਦੋਸਤੋ ਜਿਹੜਾ ਸਿਆਸਤ ਦੇ ਵਿੱਚ ਭੁਚਾਲ ਆਉਣਾ ਹੈ ਉਹ ਸੁਭਾਵਿਕ ਹੈ। ਗੁਰੂ ਜੀ ਕਿਰਪਾ ਕਰਨ ਸਤਿਗੁਰ ਮਹਾਰਾਜ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਸਤਿਗੁਰ ਜੀ ਬਾਹਰ ਲੈ ਕੇ ਆਉਣ। ਇੰਨੀ ਕੁ ਦੋਸਤੋ ਗੱਲਬਾਤ ਸੀ। ਜਿਹੜੇ ਵੀਰ ਨਵੇਂ ਜੁੜਦੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।